ਥੋੜਾ ਜਿਹਾ ਹੁੰਦਾ ਫੀਲ ਵੀ ਕਾਫੀ ਰਾਸ਼ਨ ਲੋਕਾਂ ਦੇ ਘਰਾਂ 'ਚ ਇਕੱਠਾ ਹੋਇਆ ਪਿਆ। ਅਸੀਂ ਤਾਂ ਹੀ ਵੀ ਇਹ ਚੀਜ਼ ਨਹੀਂ ਵੇਖ ਕੇ ਅਸੀਂ ਪਸ਼ੂਆਂ ਵਾਲੇ ਰਾਸ਼ਨ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ। ਜਿਵੇਂ ਅਸੀਂ ਵੇਖਿਆ ਨਾ, ਥੋੜਾ ਜ਼ਿਆਦਾ ਵੇਸਟਿੰਗ ਟਾਈਪ ਹੀ ਹੋਇਆ ਪਿਆ ਕੰਮ, ਵੇਸਟ ਜ਼ਿਆਦਾ ਕਰ ਰਹੇ ਆ ਜੀ, ਇਕੱਠਾ ਹੋਇਆ ਪਿਆ ਬਹੁਤ ਜ਼ਿਆਦਾ। ਤੇ ਸਾਲ 2 ਸਾਲ ਦਾ ਵੀ ਕਹਿ ਸਕਦੇ ਆ ਵੀ ਵਿੱਚ ਵਿੱਚ ਤਾਂ ਇੰਨਾ ਕੁ ਰਾਸ਼ਨ ਇਕੱਠਾ ਹੋਈ ਜਾਂਦਾ ਜੀ।
ਗੱਲ ਕਰੀਏ, ਲੋਕਾਂ ਨੇ ਇਹ ਵੀ ਜਮ੍ਹਾਂ ਕਰ ਲੈਣੇ।
ਬਸ ਹਾਂਜੀ, ਜਮ੍ਹਾਂ ਕਰ ਰਹੇ ਵੀ ਕਰ ਵੀ ਰਹੇ। ਪ੍ਰਸ਼ਾਸਨ ਨਾਲ ਲੜ ਭਿੜ ਕੇ ਇੱਥੋਂ ਤੱਕ ਪਹੁੰਚੇ ਆ ਜੀ। ਤੇ ਜਦੋਂ ਉੱਥੇ ਜਾ ਕੇ ਵੇਖਿਆ ਦੋ ਟਰਾਲੇ ਖੜੇ, ਪੂਰੇ ਫੀਲ ਹੋਈ ਇਹ ਚੀਜ਼ ਵੀ ਬਹੁਤ ਮਤਲਬ ਮਾੜੀ ਗੱਲ ਆ ਲੋਕਾਂ ਦੀ ਵੀ ਅਸੀਂ ਭਰੋਸਾ ਕਰਕੇ ਲੋਕਾਂ ਦੀ ਸਹਾਇਤਾ ਕਰਨ ਆਏ ਆ ਵੀ ਦੂਰੋਂ ਚੱਲ ਕੇ। ਬਠਿੰਡੇ ਕੋਲੇ ਸੰਗਤ ਕਲਾਂ ਪਿੰਡ ਆ ਸਾਡਾ ਜੀ, ਉੱਥੋਂ ਆਏ ਆ ਚੱਲ ਕੇ, ਤੇ ਪਰ ਲੋਕ ਆਹ ਚੀਜ਼ਾਂ ਕਰੀ ਜਾਂਦੇ ਆ, ਇਹ ਹਰਕਤਾਂ, ਉਦੋਂ ਥੋੜਾ ਜਿਹਾ ਮਨ ਨੂੰ ਠੇਸ ਪਹੁੰਚਦੀ ਹੈ ਜੀ।
ਅਸੀਂ ਤਾਂ ਜੀ ਸਾਰੇ ਹੁਣ 8-10 ਕਿੱਲਿਆਂ ਤੋਂ ਬਿਲੋਂਗ ਕਰਦੇ ਹਾਂ ਜੀ ਫੈਮਿਲੀ ਚੋਂ, ਤੇ ਵੀ ਅਸੀਂ ਪਹਿਲਾਂ ਸਾਰੇ ਪਿੰਡ 'ਚੋਂ ਇਕੱਠਾ ਕਰਿਆ, ਮਿਹਨਤ ਕਰੀ ਹੈ ਨਾ ਜੀ, 2 ਦਿਨ ਭਕਾਈ ਕਰੀ ਅਸੀਂ, ਬਾਅਦ 'ਚੋਂ ਇੱਥੇ ਆਏ ਹਾਂ, ਤੇਲ ਮਚਾਇਆ, ਸਾਰਾ ਕੁਛ ਕਰਿਆ। ਅਸੀਂ ਆਏ ਹਾਂ ਵੀ ਜਿਹੜੇ ਲੋੜਵੰਦ ਆ ਉਹਨਾਂ ਨੂੰ ਮਿਲ ਜੇ ਰਾਸ਼ਨ ਸਾਡਾ ਸਹੀ, ਮਤਲਬ ਸੇਵਾ ਸਹੀ ਥਾਂ ਲੱਗ ਜੇ ਨਾ। ਪਰ ਇੱਥੇ ਹੁਣ ਜੀ ਅਸੀਂ ਵੇਖਦੇ ਹਾਂ ਜੀ, ਹੁਣ ਰਾਸ਼ਨ ਤਾਂ ਪਹਿਲਾਂ ਹੀ ਬਹੁਤ ਹੋਇਆ ਪਿਆ ਜੀ, ਫਿਰ ਲੈ ਲੈ ਰੱਖੀ ਜਾਂਦੇ ਜੀ ਵੀ ਦੁਬਾਰੇ ਗਾਂਹ ਵਾਲੇ ਵਾਸਤੇ ਉਹ ਕਰ ਲੈਣ, ਇਕੱਠਾ ਕਰੀ ਜਾਂਦੇ ਆ।
ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਦੀ ਆਫਤ ਵਿੱਚ ਪੰਜਾਬੀ ਪੂਰੀ ਤਰ੍ਹਾਂ ਇੱਕ ਦੂਜੇ ਦਾ ਸਾਥ ਦਿੰਦੇ ਨਜ਼ਰ ਆਏ। ਤੁਸੀਂ ਕਿਸੇ ਵੀ ਜ਼ਿਲ੍ਹੇ ਵਿੱਚ ਚੱਲ ਜਾਓ, ਜਿੱਥੇ ਵੀ ਆਫਤ ਆਈ, ਉੱਥੇ ਲੋਕਾਂ ਨੇ ਕਹਿ ਲਈਏ ਕਿ ਟਰਾਲੀਆਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਰਾਸ਼ਨ ਭਰ ਦਿੱਤੇ। ਲੋਕਾਂ ਨੂੰ ਖਾਣ ਤੋਂ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ। ਮੇਰੇ ਨਾਲ ਦੋ ਵੀਰ ਨੇ, ਬਠਿੰਡੇ ਦੀ ਸੰਗਤ ਮੰਡੀ ਤੋਂ ਆਏ ਨੇ, ਕਹਿੰਦੇ ਸੇਵਾਦਾਰ ਆ 2% ਵਾਲੇ। ਵੀਰੇ, ਸਭ ਤੋਂ ਪਹਿਲਾਂ ਇਹ ਦੱਸੋ, ਸੇਵਾ ਲੈ ਕੇ ਆਏ, ਕਦੀ ਲੱਗਾ ਕਿਤੇ ਮਿਸਯੂਜ਼ ਵੀ ਕਰਦੇ ਨੇ ਲੋਕ?
ਹਾਂਜੀ, ਥੋੜਾ ਜਿਵੇਂ ਆਸੇ-ਪਾਸੇ ਵੇਖੀ ਜਾਂਦੇ ਆ, ਥੋੜਾ ਜਿਹਾ ਹੁੰਦਾ ਫੀਲ ਵੀ ਕਾਫੀ ਰਾਸ਼ਨ ਲੋਕਾਂ ਦੇ ਘਰਾਂ 'ਚ ਇਕੱਠਾ ਹੋਇਆ ਪਿਆ। ਅਸੀਂ ਤਾਂ ਹੀ ਵੀ ਇਹ ਚੀਜ਼ ਨਹੀਂ ਵੇਖ ਕੇ ਅਸੀਂ ਪਸ਼ੂਆਂ ਵਾਲੇ ਰਾਸ਼ਨ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ। ਜਿਵੇਂ ਅਸੀਂ ਵੇਖਿਆ ਨਾ, ਥੋੜਾ ਜ਼ਿਆਦਾ ਵੇਸਟਿੰਗ ਟਾਈਪ ਹੀ ਹੋਇਆ ਪਿਆ ਕੰਮ, ਵੇਸਟ ਜ਼ਿਆਦਾ ਕਰ ਰਹੇ ਆ ਜੀ, ਇਕੱਠਾ ਹੋਇਆ ਪਿਆ ਬਹੁਤ ਜ਼ਿਆਦਾ। ਤੇ ਸਾਲ 2 ਸਾਲ ਦਾ ਵੀ ਕਹਿ ਸਕਦੇ ਆ ਵੀ ਵਿੱਚ ਵਿੱਚ ਤਾਂ ਇੰਨਾ ਕੁ ਰਾਸ਼ਨ ਇਕੱਠਾ ਹੋਈ ਜਾਂਦਾ ਜੀ।
ਦੋ ਦੋ ਸਾਲ ਦਾ। ਤੇ ਇਹ ਮੰਨ ਲਓ ਜੇ ਇਹ ਤੁਸੀਂ ਪਸ਼ੂਆਂ ਲੈ ਕੇ ਆਏ, ਇੱਕ ਬੋਰੇ ਦੀ ਕੀਮਤ ਕੀ ਹੈ?
ਹਾਂਜੀ। ਇਹ ਸਾਨੂੰ ਸੇਵਾ ਕਰਕੇ 585 ਰੁਪਏ ਦਾ ਗੱਟਾ ਪਿਆ ਜੀ ਇੱਕ, 25 ਕਿਲੋ ਦਾ।
500। ਤੇ ਇਹਦੇ ਨਾਲ ਮੰਨ ਲਓ ਜੇ ਗੱਲ ਕਰੀਏ, ਲੋਕਾਂ ਨੇ ਇਹ ਵੀ ਜਮ੍ਹਾਂ ਕਰ ਲੈਣੇ।
ਬਸ ਹਾਂਜੀ, ਜਮ੍ਹਾਂ ਕਰ ਰਹੇ ਵੀ ਕਰ ਵੀ ਰਹੇ ਜੀ। ਤੇ ਹਿਸਾਬ ਨਾਲ ਹੁਣ ਸਾਡਾ ਟਰੈਕਟਰ ਅੱਗੇ ਧੱਕੇ ਨਾਲ ਲੈ ਕੇ ਗਏ ਆ ਜੀ।
ਵੀ ਸਾਨੂੰ ਲੈ ਕੇ ਚੱਲੋ, ਅਸੀਂ ਕੋਈ 100 ਗੱਟਾ ਇੱਥੇ ਲਾਇਆ ਸੀ, 100 ਸਾਥੋਂ ਗਾਂਹ ਲੈ ਗਏ ਸੀ, ਸਾਨੂੰ ਲੋੜ ਆ। ਜਦੋਂ ਸਾਡੇ ਸੇਵਾਦਾਰ ਉੱਥੇ ਜਾ ਕੇ ਵੇਖਿਆ, ਉੱਥੇ ਪਹਿਲਾਂ ਹੀ ਦੋ ਟਰਾਲੇ ਉਹਨਾਂ ਨੂੰ ਰਾਸ਼ਨ ਵੰਡੀ ਜਾਂਦੇ ਸੀ ਜੀ ਪਸ਼ੂਆਂ ਦਾ।
ਅੱਛਾ, ਫਿਰ ਮਨੋਬਲ ਨਹੀਂ ਟੁੱਟਦਾ ਕਿ ਯਾਰ ਅਸੀਂ ਵੀ ਸੇਵਾ ਹੀ ਕਰਨੀ ਹੈ?
ਪੂਰਾ ਹੀ ਬਹੁਤ ਮਨ ਦੁਖੀ ਹੋਇਆ ਵੀ ਸਾਨੂੰ ਝੂਠ ਬੋਲ ਕੇ ਇੰਨੀ ਵੱਡਾ ਅਸੀਂ ਪ੍ਰਸ਼ਾਸਨ ਨਾਲ ਲੜ ਭਿੜ ਕੇ ਇੱਥੋਂ ਤੱਕ ਪਹੁੰਚੇ ਆ ਜੀ, ਤੇ ਜਦੋਂ ਉੱਥੇ ਜਾ ਕੇ ਵੇਖਿਆ ਦੋ ਟਰਾਲੇ ਖੜੇ ਆ, ਪੂਰਾ ਹੀ ਫੀਲ ਹੋਈ ਇਹ ਚੀਜ਼ ਵੀ ਬਹੁਤ ਮਤਲਬ ਮਾੜੀ ਗੱਲ ਆ ਲੋਕਾਂ ਦੀ ਵੀ ਅਸੀਂ ਭਰੋਸਾ ਕਰਕੇ ਲੋਕਾਂ ਦੀ ਸਹਾਇਤਾ ਕਰਨ ਆਏ ਆ ਇੰਨੀ ਦੂਰੋਂ ਚੱਲ ਕੇ। ਬਠਿੰਡੇ ਕੋਲੇ ਸੰਗਤ ਕਲਾਂ ਪਿੰਡ ਆ ਸਾਡਾ ਜੀ, ਉੱਥੋਂ ਆਏ ਆ ਚੱਲ ਕੇ, ਤੇ ਪਰ ਲੋਕ ਆਹ ਚੀਜ਼ਾਂ ਕਰੀ ਜਾਂਦੇ ਆ, ਇਹ ਹਰਕਤਾਂ, ਉਦੋਂ ਥੋੜਾ ਜਿਹਾ ਮਨ ਨੂੰ ਠੇਸ ਪਹੁੰਚਦੀ ਹੈ ਜੀ। ਤਾਂ ਕਰਕੇ
ਇੱਧਰ ਆਓ ਵੀਰੇ, ਤੁਸੀਂ ਆਓ ਥੋੜਾ ਮੇਰੇ ਵੱਲ ਨੂੰ। ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੱਸਿਆ ਕਿ ਜੀ ਮਨ ਟੁੱਟਦਾ ਵੀ ਹੈ ਨਾ, ਸੇਵਾ ਕਰਨੀ ਹੈ, ਤੇ ਜਦੋਂ ਤੁਹਾਡੀ ਆਪਣੀ ਜ਼ਮੀਨ ਕਿੱਦੀ ਆ, ਕਿਉਂਕਿ ਹੱਕ ਹਲਾਲ ਦੀ ਕਮਾਈ ਲੈ ਕੇ ਆਉਂਦੇ ਆਪਾਂ ਵੀ।
ਹਾਂਜੀ, ਅਸੀਂ ਤਾਂ ਜੀ ਸਾਰੇ ਹੁਣ 8-10 ਕਿੱਲਿਆਂ ਤੋਂ ਬਿਲੋਂਗ ਕਰਦੇ ਹਾਂ ਜੀ ਫੈਮਿਲੀ ਚੋਂ, ਤੇ ਵੀ ਅਸੀਂ ਪਹਿਲਾਂ ਸਾਰੇ ਪਿੰਡ ਚੋਂ ਇਕੱਠਾ ਕਰਿਆ, ਮਿਹਨਤ ਕਰੀ ਹੈ ਨਾ ਜੀ, 2 ਦਿਨ ਭਕਾਈ ਕਰੀ ਅਸੀਂ, ਬਾਅਦ ਚੋਂ ਇੱਥੇ ਆਏ ਆ, ਤੇਲ ਮਚਾਇਆ, ਸਾਰਾ ਕੁਝ ਕਰਿਆ। ਅਸੀਂ ਆਏ ਆ ਵੀ ਜਿਹੜੇ ਲੋੜਵੰਦ ਆ ਉਹਨਾਂ ਨੂੰ ਮਿਲ ਜੇ ਰਾਸ਼ਨ ਸਾਡਾ ਸਹੀ, ਮਤਲਬ ਸੇਵਾ ਸਹੀ ਥਾਂ ਲੱਗ ਜੇ ਨਾ। ਪਰ ਇੱਥੇ ਹੁਣ ਜੀ ਅਸੀਂ ਵੇਖਦੇ ਆ ਜੀ, ਹੁਣ ਰਾਸ਼ਨ ਤਾਂ ਪਹਿਲਾਂ ਹੀ ਬਹੁਤ ਹੋਇਆ ਪਿਆ ਜੀ, ਫਿਰ ਲੈ ਲੈ ਰੱਖੀ ਜਾਂਦੇ ਜੀ, ਵੀ ਦੁਬਾਰੇ ਗਾਂਹ ਵਾਲੇ ਵਾਸਤੇ ਉਹ ਕਰ ਲੈਣ, ਇਕੱਠਾ ਕਰੀ ਜਾਂਦੇ ਆ। ਉਹ ਗੱਲ ਕਿਤੇ ਜੀ ਉਹ ਲੱਗਦੀ ਆ ਵੀ ਗਲਤ ਗੱਲ ਨਹੀਂ, ਵੀ ਕਈ ਇਹੋ ਜਿਹੇ ਘਰ ਵੀ ਹੋਣਗੇ ਜਿਨ੍ਹਾਂ ਨੂੰ ਲੋੜ ਆ ਗਈ, ਉਹਨਾਂ ਤੱਕ ਨਹੀਂ ਜਾਂਦਾ। ਜਿਹੜੇ ਕਈ ਘਰ ਇਹੋ ਜਿਹੇ ਵੀ ਆ ਜਿਨ੍ਹਾਂ ਨੂੰ ਪਹਿਲਾਂ ਮਿਲ ਗਏ, ਉਹ ਦੁਬਾਰੇ ਦੁਬਾਰੇ ਲਈ ਜਾਂਦੇ ਆ ਜੀ, ਜਮ੍ਹਾਂ ਕਰੀ ਜਾਂਦੇ ਹੈਗੇ।
ਚਲੋ, ਆਖਰੀ ਮੈਸੇਜ ਦਿਓ ਇਹਨਾਂ ਲੋਕਾਂ ਨੂੰ ਕਿ ਜਿਹੜੇ ਇਹ ਚੀਜ਼ ਕਰਦੇ ਆ, ਕੋਈ ਸਾਰੇ ਨਹੀਂ ਕਰਦੇ। ਮੈਂ ਕਈ ਇਹ ਵੀ ਦੇਖਿਆ ਜਿਹੜੇ ਕਹਿੰਦੇ ਘਰਾਂ ਦੇ ਵਿੱਚ ਡੁੱਬੇ ਆ, ਤੁਹਾਨੂੰ ਚਾਹ ਜ਼ਰੂਰ ਪਾ ਦਿੰਦੇ ਆ, ਲੇਕਿਨ ਤੁਹਾਡੇ ਕੋਲ ਲੈਂਦੇ ਕੁਝ ਨਹੀਂ।
ਹਾਂ, ਹੈਗੇ ਲੋਕ ਘਰ ਵੀ ਵੇਖਣ ਨੂੰ ਮਿਲਦੇ ਆ ਜੀ।
ਕੀ ਕਹਿਣਾ?
ਮੈਸੇਜ ਇਹੀ ਹੈ ਜੀ ਲੋਕਾਂ ਨੂੰ ਵੀ ਬਸ ਵੀ ਇਹ ਜਿਹਾ ਕੁਝ ਨਾ ਕਰੋ ਜਿਸ ਨਾਲ ਆਪਣੇ ਅੱਗੇ ਮਤਲਬ ਲੋਕਾਂ ਨੂੰ ਥੋੜਾ ਜਿਹਾ ਵੀ ਪਿੱਛੇ ਹਟਣ, ਸੇਵਾ ਕਰਨ ਤੋਂ ਝਿਜਕਣ ਥੋੜਾ ਜਿਹਾ, ਵੀ ਇਹ ਚੀਜ਼ ਨਾ ਕਰੋ ਵੀ ਠੀਕ ਹੈ ਇੱਥੇ ਹੁਣ ਮਤਲਬ ਪਸ਼ੂਆਂ ਦਾ ਚਾਰਾ ਜਿਹੜੇ ਲੋਕ ਆ ਵੀ ਰਹੇ ਉਹਨਾਂ ਨੂੰ ਮਤਲਬ ਇਹ ਹੈ ਜੀ ਪਸ਼ੂਆਂ ਦਾ ਚਾਰਾ ਵਗੈਰਾ ਥੋੜਾ ਜਿਹਾ ਲੋੜ ਹੈ ਵੀ ਜੋ ਵੀ ਵੇਖ ਕੇ ਮਾੜਾ ਜਿਹਾ ਆਸੇ ਪਾਸੇ ਵੇਖ ਕੇ ਪਹਿਲਾਂ ਸੇਵਾ ਜੀ, ਫੇਰ ਹੀ ਮਤਲਬ ਲੋਕ ਇਹ ਚੀਜ਼ ਵੱਲ ਧਿਆਨ ਦੇਣ, ਪਹਿਲਾਂ ਵੇਖ ਕੇ ਨਾ ਆਸਾ ਪਾਸਾ ਫੇਰ ਸੇਵਾ ਨਹੀਂ ਆਉਣ ਜੀ ਇੱਥੇ ਜਿਹੜਾ ਵੀ ਕੁਝ ਲਿਆਉਣਾ, ਮਤਲਬ ਥੋੜਾ ਪਸ਼ੂਆਂ ਦੇ ਚਾਰੇ ਦੀ ਲੋੜ ਆ, ਰਾਸ਼ਨ ਦੀ ਨਹੀਂ ਇੰਨੀ ਕਹਿ ਸਕਦੇ ਜੀ ਜ਼ਿਆਦਾ ਲੋੜ ਹੈਗੀ ਆ।
ਸੇਵਾ ਕਰਨ ਤੋਂ। ਹਾਂ। ਹੂੰ।
ਚਲੋ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ।
ਧੰਨਵਾਦ।
ਦੇਖੋ, ਇੱਕ ਇਹ ਸੇਵਾ ਕਰਨਾ, ਇਹ ਸੰਦੇਸ਼ ਕੀ ਆ, ਉਹ ਕਹਿੰਦੇ ਕਿ ਜਮਾਖੋਰੀ ਨਾ ਕਰਿਓ, ਕਿਉਂਕਿ ਸਾਡੇ ਵੀ ਜਿਹੜੇ ਆ ਹੱਕ ਹਲਾਲ ਦੇ ਸੇਵਾ ਕਰਨ ਆਏ ਆ, ਹੱਕ ਹਲਾਲ ਦੀ ਕਮਾਈ ਹੈ, ਲਓ ਜ਼ਰੂਰ, ਲੇਕਿਨ ਸਿਰਫ ਸੇਵਾ ਲਈ, ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਜਿਹੜੇ ਸੇਵਾ ਕਰਨ ਆਏ ਆ ਕਿ ਉਹ ਲੋਕਾਂ ਦਾ ਮਨ ਹੀ ਹਟ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਵੀ ਆਫਤ ਆਉਂਦੀ ਤਾਂ ਲੋਕ ਖੜਦੇ ਆ, ਤਾਂ ਉਹਦਾ ਮਿਸਯੂਜ਼ ਜਿਹੜਾ ਨਹੀਂ ਹੋਣਾ ਚਾਹੀਦਾ।